ਦੇਖੋ ਨਹਾਉਣ ਵਾਲਾ ਆ, ਨਹਾਉਣ ਵਾਲਾ ਇੱਥੇ, ਇਹਦੇ 'ਚ ਨਹਾਉਣਾ ਅਸੀਂ। ਆਹ ਕਮਰਾ ਆ, ਦੇਖੋ ਆਹ ਕਮਰਾ ਇੱਥੇ ਰੱਖਿਆ ਹੋਇਆ। ਉਹ ਮਕਾਨ ਪੈਂਦੇ ਆ। ਹੈਂ, ਕਮਾਲ ਹੋਈ ਖੜੀ ਆ। ਆਹ ਦੇਖੋ, ਆਹ ਕਮਰਾ ਇੱਥੇ, ਆਹ ਕਮਰਾ ਦਿੱਤਾ ਹੋਇਆ ਰਹਿਣ ਨੂੰ। ਆ ਮੈਂ ਆਪ ਖੜਾ ਇੱਥੇ, ਦੇਖ ਲਓ ਵੀ ਇਹ ਨਾ ਹੋਵੇ ਕੋਈ ਦਿੱਕਤ ਹੋਵੇ। ਆ ਤੁਹਾਨੂੰ ਮੈਂ ਫਲੱਸ਼ ਦਿਖਾਨਾ, ਜਿਹਦੇ ਵਿੱਚ ਕਹਿੰਦੇ ਫਲੱਸ਼ ਕਰਨੀ ਹੈ ਤੁਸੀਂ। ਭੈਣ ਚ ਕੋਈ ਹੱਦ ਹੁੰਦੀ ਆ। ਇਹਨਾਂ ਏਜੰਟਾਂ ਨੇ ਭੈਣ ਚ ਬਿਨਾਂ ਵਜ੍ਹਾ ਤੋਂ ਝੂਠੇ ਸੁਪਨੇ ਦਿਖਾਏ, ਉੱਥੇ ਤੁਹਾਨੂੰ ਕਮਰਾ ਬਹੁਤ ਵਧੀਆ ਮਿਲੂਗਾ, ਸੈਪਰੇਟ ਮਸ਼ੀਨ ਮਿਲੂਗੀ ਕੱਪੜੇ ਧੋਣ ਨੂੰ। ਆਹ ਫਲੱਸ਼ ਆ ਜੀ, ਸ਼ਰਮ ਆਉਂਦੀ ਦਿਖਾਉਣ ਲੱਗਿਆਂ ਵੀ। ਆਹ ਫਲੱਸ਼ ਆ, ਲੈ, ਇੱਥੇ ਵੈਸੇ ਹੀ ਐ ਬਸ ਸਿੱਧੀ ਓਪਨ ਆ, ਇੱਥੇ ਕੱਪੜਾ ਪਾਇਆ ਹੋਇਆ। ਆਹ ਫਲੱਸ਼ ਆ, ਦੱਸੋ। ਇਹਦਾ ਕੁੜੀ ਆ ਕਿ ਪਿੰਡ ਨਾਲੋਂ ਵੀ ਭੈੜਾ ਕੰਮ ਆ, ਜਿੱਥੇ ਲਿਆ ਕੇ ਸੁੱਟ ਦਿੰਦੇ ਆ। ਆ ਮੈਂ ਹੀ ਆ, ਦੇਖ ਲਓ, ਕੋਈ ਇਹ ਨਾ ਹੋਵੇ ਵੀ।